ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਗੋਪਾਲ ਸਿੰਘ ਸਿੱਧੂ। ਇਸ ਪ੍ਰੋਗਰਾਮ ਦੇ ਵਿੱਚ ਅਕਸਰ ਹੀ ਅਸੀਂ ਇੱਕ ਖਬਰ ਚੁਣੀ ਦੀ ਹੈ, ਵਿਸ਼ੇਸ਼ ਖਬਰ ਚੁਣੀ ਦੀ ਹੈ, ਜਿਸ ਤੇ ਵਿਸ਼ੇਸ਼ ਚਰਚਾ ਅਸੀਂ ਕਰਦੇ ਹਾਂ। ਪ੍ਰੋਗਰਾਮ ਦਾ ਨਾਮ ਅਸੀਂ ਤਾਂ ਹੀ ਰੱਖਿਆ ਹੈ ਨਿਊਜ਼ ਬਿਹਾਈਂਡ ਨਿਊਜ਼, ਕਿਉਂਕਿ ਖਬਰ ਦੇ ਪਿੱਛੇ ਦੀ ਖਬਰ ਬਾਰੇ ਵਿਚਾਰ ਚਰਚਾ ਕਰਨੀ ਹੁੰਦੀ ਹੈ। ਜਦੋਂ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸਮੁੱਚੇ ਪੰਥ ਤੋਂ ਮੁਆਫੀ ਮੰਗੀ ਜਾਂਦੀ ਹੈ, ਮੁਆਫੀ ਕਿਸ ਸੰਬੰਧ ਚ ਮੰਗੀ ਹੈ ਤੁਸੀਂ ਸਾਰੇ ਜਾਣਦੇ ਹੀ ਹੋ, ਤਾਂ ਅਕਾਲੀ ਦਲ ਹੈ ਜਿਹੜਾ, ਚਾਹੇ ਉਹ ਅਕਾਲੀ ਦਲ ਜਗੀਰ ਕੌਰ ਦਾ ਧੜਾ, ਚਾਹੇ ਉਹ ਅਕਾਲੀ ਦਲ ਸੁਖਦੇਵ ਸਿੰਘ ਢੀਂਡਸਾ ਦਾ, ਚਾਹੇ ਉਹ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਹੈ, ਇਹ ਜਿਹੜੇ ਵੱਖ-ਵੱਖ ਧੜੇ ਨੇ ਅਕਾਲੀ ਦਲਾਂ ਦੇ, ਇਹ ਮੁੜ ਇੱਕ ਹੋਣ ਦੇ ਆਸਾਰ ਜਿਹੜੇ ਨੇ ਉਹ ਬਣ ਗਏ ਨੇ ਮੁਆਫੀ ਤੋਂ ਬਾਅਦ। ਸੁਖਦੇਵ ਸਿੰਘ ਢੀਂਡਸਾ ਵੀ ਹਮਾਇਤ ਕਰ ਰਹੇ ਨੇ। ਜਗੀਰ ਕੌਰ ਨਾਲ ਤਾਂ ਸਿੱਧੇ ਤੌਰ ਤੇ ਗੱਲ ਨਹੀਂ ਹੋਈ, ਪਰ ਸੂਤਰਾਂ ਮੁਤਾਬਕ ਇਹ ਖਬਰ ਸਾਹਮਣੇ ਆਈ ਹੈ ਕਿ ਜਗੀਰ ਕੌਰ ਵੀ ਹਮਾਇਤ ਕਰ ਰਹੇ ਨੇ ਕਿ ਮੁਆਫੀ ਮੰਗੀ ਹੈ। ਰਹੀ ਗੱਲ ਚੋਣਾਂ ਦੀ, ਉਹਦੇ ਵਿੱਚ ਗੱਠਜੋੜ ਭਾਜਪਾ ਨਾਲ ਅਕਾਲੀ ਦਲ ਦਾ ਹੋਣਾ ਜਾਂ ਨਹੀਂ ਹੋਣਾ, ਇਹ ਤਾਂ ਬਾਅਦ ਦੀ ਗੱਲ ਹੈ। ਪਰ ਹੁਣ ਜਿਹੜੀ ਤਾਜ਼ੀ ਖਬਰ ਹੈ ਉਹ ਇਹੀ ਹੈ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਦੀ ਮੁਆਫੀ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ, ਅਕਾਲੀ ਦਲ ਸੰਯੁਕਤ ਅਤੇ ਸ਼੍ਰੋਮਣੀ ਅਕਾਲੀ ਦਲ ਇਕੱਠੇ ਹੋਣ ਦੇ ਜਿਹੜੇ ਆਸਾਰ ਨੇ, ਇਕਜੁੱਟ ਹੋਣ ਦੇ ਆਸਾਰ ਨੇ, ਉਹ ਬਣ ਗਏ ਨੇ, ਨਾਲੇ ਤੇਜ਼ੀ ਨਾਲ ਬਣੇ ਨੇ। ਦੂਜੇ ਪਾਸੇ ਤੁਸੀਂ ਜਾਣਦੇ ਹੋ ਕਿ ਸੰਸਦ ਦੀ ਸੁਰੱਖਿਆ 'ਚ ਕੁਤਾਹੀ ਹੋਈ ਸੀ, ਜਿਸ ਕਰਕੇ ਹੁਣ ਟਕਰਾਅ ਹੈ ਜਿਹੜਾ ਉਹ ਜ਼ਿਆਦਾ ਵੱਧਦਾ ਨਜ਼ਰ ਆ ਰਿਹਾ ਹੈ, ਕਿਉਂਕਿ ਵਿਰੋਧੀ ਇਹ ਕਹਿ ਰਹੇ ਨੇ ਕਿ ਇਹ ਕੋਈ ਛੋਟਾ ਮੁੱਦਾ ਨਹੀਂ ਹੈ, ਤੁਸੀਂ ਲੋਕਤੰਤਰ ਦੇ ਮੰਦਰ ਤੇ ਅਸੀਂ ਸੋਚ ਸਕਦੇ ਹਾਂ ਕਿ ਇਹ ਹਮਲਾ ਹੈ, ਸਾਡੇ ਦੇਸ਼ ਦੀ ਸਭ ਤੋਂ ਮਜ਼ਬੂਤ ਇਮਾਰਤ ਹੈ ਸੰਸਦ, ਪਾਰਲੀਮੈਂਟ ਸਾਡੇ ਦੇਸ਼ ਦਾ, ਉਸ 'ਚ ਹਮਲਾ ਹੋਇਆ ਤੇ ਵਿਰੋਧੀਆਂ ਵੱਲੋਂ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ ਕਿ ਸਿੱਧੇ ਤੌਰ ਤੇ ਗ੍ਰਹਿ ਮੰਤਰੀ ਜ਼ਿੰਮੇਵਾਰ ਹੈ ਦੇਸ਼ ਦਾ, ਇਸ ਦੇ ਵਿਰੁੱਧ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ, ਕੋਈ ਨਾ ਕੋਈ ਨੋਟਿਸ ਲਿਆ ਜਾਵੇ ਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਦੂਜੇ ਪਾਸੇ ਇੱਕ ਹੋਰ ਖਬਰ ਅਸੀਂ ਚੁਣੀ ਹੈ ਕਿ ਸ਼੍ਰੋਮਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਕਿ ਆਉਣ ਵਾਲੇ ਵੀਹ ਦਸੰਬਰ ਨੂੰ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਲਈ ਮਾਰਚ ਕਰਨਾ ਹੈ ਰਾਸ਼ਟਰਪਤੀ ਭਵਨ ਤੱਕ। ਚੈਲੰਜ ਕੀਤਾ ਗਿਆ ਸੀ ਖੁੱਲੇ ਤੌਰ ਤੇ ਕਿ ਇਸ ਦੇ ਵਿੱਚ ਵੱਖ-ਵੱਖ ਸਿੱਖ ਸੰਸਥਾਵਾਂ ਸ਼ਮੂਲੀਅਤ ਕਰਨਗੀਆਂ, ਬਹੁਤ ਵੱਡਾ ਇਹ ਮਾਰਚ ਹੋਵੇਗਾ ਦਿੱਲੀ ਦੇ ਵਿੱਚ ਰਾਸ਼ਟਰਪਤੀ ਭਵਨ ਤੱਕ ਵੀਹ ਦਸੰਬਰ ਨੂੰ ਅਸੀਂ ਕਰਾਂਗੇ। ਤੇ ਹੁਣ ਲੇਟੈਸਟ ਖਬਰ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਕਹਿ ਦਿੱਤਾ ਹੈ ਕਿ ਸਾਡਾ ਇਹ ਮਾਰਚ ਮੁਲਤਵੀ ਹੋ ਗਿਆ ਅਣਮਿੱਥੇ ਸਮੇਂ ਲਈ। ਕਿਉਂ ਹੋਇਆ, ਕੀ ਕਾਰਨ ਨੇ, ਇਸ ਖਬਰ ਦੇ ਉੱਤੇ ਵਿਸ਼ੇਸ਼ ਚਰਚਾ ਕਰਨ ਲਈ ਅਸੀਂ ਪ੍ਰੋਗਰਾਮ 'ਚ ਸੱਦਾ ਦਿੱਤਾ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ। ਬਹੁਤ ਬਹੁਤ ਸਵਾਗਤ ਹੈ ਸਰ ਪ੍ਰੋਗਰਾਮ ਦੇ ਵਿੱਚ।
ਜੀ ਗੋਪਾਲ, ਤੁਹਾਡਾ ਸੱਦਾ ਪ੍ਰਵਾਨ ਤੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਸਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੜੇ ਵੱਡੇ ਹੌਸਲੇ ਨਾਲ ਕਿਹਾ ਸੀ ਕਿ ਆਉਣ ਵਾਲੀ ਵੀਹ ਦਸੰਬਰ ਨੂੰ ਅਸੀਂ ਰਾਸ਼ਟਰਪਤੀ ਭਵਨ ਤੱਕ ਮਾਰਚ ਕਰਨਾ ਬੰਦੀ ਸਿੰਘਾਂ ਦੀ ਰਿਹਾਈ ਲਈ, ਪਰ ਹੁਣ ਕਹਿ ਦਿੱਤਾ ਹੈ ਕਿ ਮੁਲਤਵੀ ਹੋ ਗਿਆ, ਦੁਬਾਰਾ ਦੱਸਾਂਗੇ ਕਿ ਕਦੋਂ ਹੋਵੇਗਾ।
ਹੂੰ ਹੂੰ ਜੀ ਜਿਸ ਮਾਮਲੇ ਦਾ ਗੋਪਾਲ ਤੁਸੀਂ ਜ਼ਿਕਰ ਕੀਤਾ, ਮੈਂ ਸਮਝਦਾ ਕਿ ਬੜਾ ਅਹਿਮ ਮਾਮਲਾ, ਭਾਵੁਕ ਤੇ ਸੰਵੇਦਨਸ਼ੀਲ ਮੁੱਦਾ ਹੈ।
ਹੂੰ
ਸੰਵੇਦਨਸ਼ੀਲ ਇਸ ਕਰਕੇ ਹੈ ਕਿਉਂਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸਮੇਂ-ਸਮੇਂ ਤੇ ਪ੍ਰੋਗਰਾਮ ਬਣਦੇ ਰਹੇ ਹੈ, ਉਲੀਕੇ ਗਏ ਹੈ, ਧਰਨੇ ਵੀ ਲੱਗੇ ਹੈ, ਮੋਰਚੇ ਵੀ ਲੱਗੇ ਹੈ, ਪਰ ਮਾਮਲਾ ਕਿਸੇ ਨੇਪਰੇ ਚੜ੍ਹਦਾ ਨਜ਼ਰ ਨਹੀਂ ਆ ਰਿਹਾ।
ਜੀ ਹੂੰ
ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਕਾਇਦਾ ਮੀਟਿੰਗ ਕਰਕੇ ਐਲਾਨ ਕੀਤਾ ਸੀ ਕਿ ਵੀਹ ਦਸੰਬਰ ਨੂੰ ਜਿਹੜਾ ਹੈਗਾ ਮਾਰਚ ਕੀਤਾ ਜਾਏਗਾ ਰਾਸ਼ਟਰਪਤੀ ਭਵਨ ਤੱਕ, ਔਰ ਉਹ ਰਾਸ਼ਟਰਪਤੀ ਭਵਨ ਤੱਕ ਮਾਰਚ ਦਾ ਪ੍ਰੋਗਰਾਮ ਬਣਿਆ।
ਜੀ ਹੂੰ ਜੀ ਜੀ ਹੂੰ
ਮੀਡੀਆ ਨੂੰ ਮੁਖਾਤਬ ਹੋਏ, ਸਾਰੀਆਂ ਪ੍ਰੋਗਰਾਮ ਜਿਹੜੀਆਂ ਉਲੀਕਣ ਦੀਆਂ ਯੋਜਨਾਵਾਂ ਸੀ ਉਹ ਤੈਅ ਹੋ ਗਈਆਂ,
ਸਿੱਧੂ ਸਾਹਿਬ, ਇਸ ਮੁੱਦੇ ਤੇ ਅਸੀਂ ਵਿਸ਼ੇਸ਼ ਤੌਰ ਤੇ ਪ੍ਰੋਗਰਾਮ ਵੀ ਕੀਤਾ ਸੀ ਨਿਊਜ਼ ਬਿਹਾਈਂਡ ਨਿਊਜ਼ ਕਿ ਵੀਹ ਦਸੰਬਰ ਨੂੰ ਕਿਸਾਨ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਸੰਸਥਾਵਾਂ, ਪੰਥਕ ਜਥੇਬੰਦੀਆਂ ਸਭ ਨਾਲ ਜਾਣਗੀਆਂ।
ਨਾਲ ਜਾਣਗੀਆਂ। ਬਿਲਕੁਲ ਹੁਣ ਜਾਣੀ ਆਪਣੇ ਤੌਰ ਤੇ ਜਿਹੜਾ SGPC ਨੇ ਫੈਸਲਾ ਕਰ ਲਿਆ ਇਸ ਇਸ਼ੂ ਦੇ ਉੱਤੇ ਕਿ ਵੀ ਅਸੀਂ ਪੋਸਟਪੋਨ ਕਰਦੇ ਹਾਂ। ਪੋਸਟਪੋਨ ਕਰਨ ਦਾ ਜਿੱਦਾਂ ਆਪਾਂ ਪੰਥਕ ਏਕੇ ਦੀ ਗੱਲ ਕਰਦੇ ਹਾਂ, ਇਸ ਮਾਮਲੇ 'ਚ ਜਿਹੜੀਆਂ ਪੰਥਕ ਦਰੇੜਾਂ ਨਜ਼ਰ ਆਈਆਂ ਉਹ ਇਸ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਹੈ ਕਾਲਕਾ ਜੀ, ਉਹਨਾਂ ਨੇ ਬਕਾਇਦਾ ਮੀਡੀਆ 'ਚ ਹੀ ਇਸ ਗੱਲ ਬਾਰੇ ਬਿਆਨ ਦਿੱਤਾ ਕਿ ਵੀ ਜੀ ਸਾਨੂੰ ਮਾਰਚ ਨਹੀਂ ਕਰਨਾ ਚਾਹੀਦਾ, ਸਾਨੂੰ ਤਾਂ ਗੱਲਬਾਤ ਰਾਹੀਂ ਮਾਮਲਾ ਨਿਬੇੜਨਾ ਚਾਹੀਦਾ।
ਹੂੰ ਹੂੰ ਹੂੰ
ਚੰਗੀ ਗੱਲ ਆ ਗੱਲਬਾਤ ਰਾਹੀਂ ਮਾਮਲਾ ਨਿਬੇੜਿਆ ਜਾਵੇ, ਪਰ ਗੱਲਬਾਤ ਰਾਹੀਂ ਮਾਮਲਾ ਨਿਬੇੜਿਆ ਜਾਵੇ ਫਿਰ ਤਾਂ ਹੈ ਚੰਗੀ ਗੱਲ।
ਹੂੰ ਜੀ
ਜੇ ਗੱਲਬਾਤ ਕੋਈ ਸੁਣਨ ਨੂੰ ਤਿਆਰ ਨਾ ਹੋਵੇ, ਇਹਦਾ ਜਵਾਬ ਕੌਣ ਦੇਗਾ?
ਹੂੰ ਬਿਲਕੁਲ ਜੀ।
ਸਵਾਲ ਇਹ ਕਿ ਗੱਲਾਂ ਬਾਤਾਂ ਤਾਂ ਪਿਛਲੇ ਲੰਬੇ ਸਮੇਂ ਤੋਂ, ਜਿੱਦਾਂ ਆਪਾਂ ਹਮੇਸ਼ਾ ਕਹਿੰਦੇ ਹਾਂ, ਆਪਾਂ ਚੰਡੀਗੜ੍ਹ ਬੈਠੇ ਹਾਂ, ਚੰਡੀਗੜ੍ਹ ਤੇ ਮੋਹਾਲੀ ਦੇ ਬਾਰਡਰ ਤੇ ਮੋਰਚਾ ਚੱਲ ਰਿਹਾ ਔਰ ਕਿੰਨੇ ਦਿਨਾਂ ਤੋਂ ਲੱਗਿਆ ਵਾ।
ਹੂੰ ਹੂੰ
ਪਹਿਲਾਂ ਬਰਸਾਤਾਂ ਉਹਨਾਂ ਦੇ ਉੱਪਰ ਦੀ ਲੰਘੀਆਂ, ਹੁਣ ਇੰਨੀ ਸਰਦੀ ਪੈ ਰਹੀ ਹੈ, ਸਰਦੀ ਤੰਬੂਆਂ 'ਚੋਂ ਬੈਠੇ ਹੈ, ਕੋਈ ਸੁਣਵਾਈ ਨਹੀਂ।
ਜੀ ਹੂੰ
ਇਸੇ ਤਰੀਕੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖਾਂ ਲੱਖਾਂ ਛੱਬੀ ਲੱਖ ਦੇ ਕਰੀਬ ਦਸਤਖਤ ਕਰਵਾ ਕੇ ਆਪਾਂ ਇੱਥੇ ਬੈਠੇ ਹਾਂ, ਪੰਜਾਬ ਦੇ ਗਵਰਨਰ ਨੂੰ ਭੇਜੇ ਗਏ।
ਹੂੰ ਹੂੰ
ਫਿਰ ਉਹਨਾਂ ਨੇ ਕਿਹਾ ਜੀ ਰਾਸ਼ਟਰਪਤੀ ਕੋਲੇ ਜਾਣਗੇ, ਰਾਸ਼ਟਰਪਤੀ ਇਸ ਮਾਮਲੇ ਤੇ ਕਾਰਵਾਈ ਕਰੇਗਾ। ਕੋਈ ਅਜੇ ਤੱਕ ਕੋਈ ਕਾਰਵਾਈ, ਕੋਈ ਸੁਣਵਾਈ ਨਹੀਂ।
ਹੂੰ
ਇਹ ਵੀ ਹੋਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੰਘ ਸਾਹਿਬਾਨ ਦੇ ਆਦੇਸ਼ ਦੇ ਉੱਤੇ ਪੰਜ ਮੈਂਬਰੀ ਕਮੇਟੀ ਬਣਾਈ ਗਈ।
ਜੀ ਬੈਠੀ।
ਪੰਜ ਮੈਂਬਰੀ ਕਮੇਟੀ ਜਿਹੜੀ ਇਸ ਮਾਮਲੇ 'ਚ ਕਾਰਵਾਈ ਕਰੇਗੀ, ਜਿਹਦੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਉਮਰ ਕੈਦ ਹੈ ਉਹਨੂੰ ਕਿਸ ਤਰ੍ਹਾਂ ਲਿਆਂਦਾ ਜਾਏ ਔਰ ਫਾਂਸੀ ਦੀ ਸਜ਼ਾ ਕਿੱਦਾਂ ਤਬਦੀਲ ਕੀਤੀ ਜਾਏ, ਕਿਉਂਕਿ ਹੁਣ ਇਸ ਵੇਲੇ ਫਾਂਸੀ ਦੀ ਸਜ਼ਾ ਦੇ ਅਧੀਨ ਉਹ ਸਜ਼ਾ ਭੁਗਤ ਰਹੇ ਆ।
ਹੂੰ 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 ਜੀ ਹੂੰ
ਉਹ ਬਦਲਾਵ ਜਿਹੜਾ ਉਹਦੇ ਲਈ ਗੱਲ ਕਰਨੀ ਸੀ।
ਹੂੰ
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਉਸ ਮਾਮਲੇ ਤੇ ਨਾ ਤਾਂ ਅਜੇ ਤੱਕ ਕੇਂਦਰੀ ਗ੍ਰਹਿ ਮੰਤਰੀ ਵੱਲੋਂ, ਨਾ ਪ੍ਰਧਾਨ ਮੰਤਰੀ ਦੇ ਦਫ਼ਤਰ ਵੱਲੋਂ ਕਿਧਰੋਂ ਕੋਈ ਉੱਤਰ ਨਹੀਂ ਆਇਆ ਤੇ ਪ੍ਰੋਗਰਾਮ ਲਿਖਿਆ ਗਿਆ।
ਜੀ ਕੋਈ ਰਿਪਲਾਈ ਨਹੀਂ ਆਇਆ ਜੀ। ਹੂੰ ਹੂੰ
ਪ੍ਰੋਗਰਾਮ ਇਸ ਕਰਕੇ ਵੀ ਇਹ ਜਿਹੜਾ ਮਹਿਸੂਸ ਹੋਵੇਗੀ ਗੱਲ ਇਸ ਮਾਮਲੇ ਤੇ ਹੋਰ ਵੀ ਵਿਚਾਰ ਵਟਾਂਦਰਾ ਆਏਗਾ, ਕਿਉਂਕਿ ਅਜੇ ਹੁਣੇ ਹੀ ਫੈਸਲਾ SGPC ਦਾ ਸਾਹਮਣੇ ਆਇਆ।
ਹੂੰ ਹੂੰ ਜੀ
ਵੱਡੀ ਗੱਲ ਇਹ ਹੈ ਕਿ ਨਾ ਤਾਂ ਕੇਂਦਰ ਨੇ ਕੋਈ ਹੁੰਗਾਰਾ ਭਰਿਆ, ਨਾ ਕੋਈ ਰਾਸ਼ਟਰਪਤੀ ਵੱਲੋਂ, ਨਾ ਪ੍ਰਧਾਨ ਮੰਤਰੀ ਵੱਲੋਂ, ਫਿਰ ਇਹ ਪ੍ਰੋਗਰਾਮ ਕਿਉਂ ਮੁਲਤਵੀ ਕੀਤਾ ਗਿਆ?
ਹੂੰ ਜੀ ਜੀ ਇਹ ਵੱਡਾ ਸਵਾਲ ਹੈ।
ਜੇ ਕਾਲਕਾ ਜੀ ਕਹਿੰਦੇ ਕਿ ਗੱਲਬਾਤ ਨਹੀਂ, ਜਾਂ ਤਾਂ ਕਾਲਕਾ ਜੀ ਕੋਈ ਠੋਸ ਦਲੀਲ ਦਿੰਦੇ ਨਾ।
ਹੂੰ
ਕਾਲਕਾ ਜੀ ਕਹਿੰਦੇ ਕਿ ਮੈਨੂੰ ਤਾਂ ਜੀ ਅਮਿਤ ਸ਼ਾਹ ਦਾ ਪੱਤਰ ਆ ਗਿਆ, ਆਹ ਚੁੱਕੋ ਪੱਤਰ, ਆਪਾਂ ਗੱਲਬਾਤ ਕਰੀਏ, ਆਪਾਂ ਕਿਉਂ ਗੱਲ ਗੱਲਬਾਤ ਦੀ ਥਾਂ ਟਕਰਾਅ ਦੇ ਰਾਹ ਕਿਉਂ ਪਏ ਹੋ?
ਹੂੰ ਬਿਲਕੁਲ।
ਨਾ ਤਾਂ ਕੋਈ ਪੱਤਰ ਆਇਆ, ਨਾ ਕੋਈ ਚਿੱਠੀ ਦਾ ਜਵਾਬ ਆਇਆ ਇਸ, ਨਾ ਜਿਹੜੇ ਦਸਤਖਤ ਕਰਕੇ ਮੈਮੋਰੰਡਮ ਦਿੱਤਾ ਗਿਆ ਸੀ ਉਹਨਾਂ ਦਾ ਕੋਈ ਜਵਾਬ ਹੈ।
ਹੂੰ ਹੂੰ
ਤੇ ਫਿਰ ਮੁਲਤਵੀ ਕਰ ਦਿੱਤਾ ਗਿਆ। ਮੁਲਤਵੀ ਜਿਹੜੀ ਮੇਰੀ ਜਾਣਕਾਰੀ ਹੈ ਉਹਦੇ ਮੁਤਾਬਕ ਤਰੀਕ ਕੋਈ ਨਹੀਂ, ਮੁਲਤਵੀ ਕੀਤਾ ਗਿਆ।
ਹੂੰ ਹੂੰ ਅਣਮਿੱਥੇ ਸਮੇਂ ਲਈ।
ਸੋ ਅਸੀਂ ਉਮੀਦ ਫਿਰ ਵੀ ਕਰਾਂਗੇ ਕਿ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਆ, ਪਰ ਮੁਲਤਵੀ ਕਿਸ ਕਦਰ ਕਿਉਂ ਕੀਤਾ ਗਿਆ, ਕਿਹੜੀ ਠੋਸ ਪੇਸ਼ਕਸ਼ ਦੇ ਆਧਾਰ ਤੇ, ਇਹ ਤਾਂ ਪੰਥ ਪੁੱਛੇਗਾ ਨਾ
ਹੂੰ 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 ਜੀ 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 ਜਾਂ ਤਾਂ ਗ੍ਰਹਿ ਮੰਤਰਾਲੇ ਨੇ ਕਿਹਾ ਹੋਵੇ ਕਿ ਜਦੋਂ ਘਿਓ ਸਿੱਧੀ ਉਂਗਲੀ ਦੇ ਨਾਲ ਨਿਕਲ ਰਿਹਾ, ਤੁਸੀਂ ਟੇਢੀ ਕਿਉਂ ਕਰ ਰਹੇ ਹੋ?
ਜੀ।
ਪਰ ਇੱਥੇ ਤਾਂ ਜੀ ਘਿਓ ਨਾ ਸਿੱਧੀ ਨਾਲ ਤੇ ਨਾ ਟੇਢੀ ਨਾਲ।
ਕੋਈ ਬਿਆਨ ਹੀ ਨਹੀਂ, ਕੋਈ ਬਿਆਨ ਹੀ ਨਹੀਂ ਇਸ ਮਾਮਲੇ ਦੇ ਉੱਪਰ ਆਇਆ। ਕਾਲਕਾ ਜੀ ਦਾ ਮੀਡੀਆ 'ਚ ਤੁਸੀਂ ਵੀ, ਆਪਾਂ ਸਾਰੇ ਜਰਨਲਿਸਟ ਹਾਂ, ਕਾਲਕਾ ਜੀ ਦਾ ਬਿਆਨ ਜ਼ਰੂਰ ਮੀਡੀਆ 'ਚ ਪੜ੍ਹਿਆ ਗਿਆ ਕਿ ਉਹਨਾਂ ਨੇ ਕਿਹਾ ਕਿ ਗੱਲਬਾਤ ਰਾਹੀਂ ਮਾਮਲਾ ਨਿਬੇੜਨਾ ਚਾਹੀਦਾ, ਬਲਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਵੀ ਹਵਾਲਾ ਦਿੰਦਿਆਂ ਕਿਹਾ ਕਿ ਉਹਨਾਂ ਨੇ ਕਿਹਾ ਸੀ ਗੱਲਬਾਤ ਰਾਹੀਂ ਨਿਬੇੜੋ, ਪੰਜ ਮੈਂਬਰੀ ਕਮੇਟੀ ਬਣਾਈ ਗਈ।
ਹੂੰ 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 ਜੀ ਹੂੰ
ਹੁਣ ਐਸਜੀਪੀਸੀ ਨੇ ਜਿਹੜਾ ਪ੍ਰੋਗਰਾਮ ਲਿਖਿਆ ਸੀ, ਜਾਂ ਤੇ ਹੁੰਦਾ ਕਿ ਅਕਾਲ ਤਖਤ ਦੇ ਜਥੇਦਾਰ ਇਹ ਆਦੇਸ਼ ਦਿੰਦੇ ਕਿ ਨਹੀਂ ਬਈ ਤੁਸੀਂ ਮਾਰਚ ਨਾ ਕਰੋ, ਫਿਰ ਵੀ ਗੱਲ ਦੀ ਸਮਝ ਲੱਗਦੀ ਹੈ।
ਹੂੰ ਹੂੰ ਜੀ ਬਿਲਕੁਲ।
ਉੱਧਰੋਂ ਵੀ ਕੋਈ ਸੁਨੇਹਾ ਨਹੀਂ ਆਇਆ।
ਹੂੰ
ਇਹ ਕਿਸ ਤਰੀਕੇ ਦੇ ਨਾਲ ਜਿਹੜਾ ਜਿਹਨੂੰ ਪੰਜਾਬੀ 'ਚ ਕਹਿੰਦੇ ਆ ਬੁੱਕਲ 'ਚ ਗੁੜ ਭੰਨਿਆ ਗਿਆ, ਪਤਾ ਤਾਂ ਲੱਗਿਆ ਨਾ ਕਿ ਮੁਲਤਵੀ ਕਿਉਂ ਹੋਇਆ।
ਹੂੰ ਕਾਲਕਾ ਜੀ ਵੱਲੋਂ ਪਹਿਲਾਂ ਵੀ ਵਖਰੇਵੇਂ ਜਿਸ ਜਿਹੜੇ ਉਹ ਨਜ਼ਰ ਆਏ ਸੀ, ਜਦੋਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਉਮਰ ਕੈਦ ਤਬਦੀਲੀ ਦਾ ਮਾਮਲਾ ਸੀ ਤਾਂ ਉਦੋਂ ਕਾਲਕਾ ਜੀ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਨੇ ਤਾਂ ਆਪਣੀ ਅੰਤਰਿਕ ਕਮੇਟੀ ਦੇ ਵਿੱਚ ਸਾਨੂੰ ਬਿਠਾਇਆ ਤੱਕ ਹੀ ਨਹੀਂ, ਅਸੀਂ ਨਹੀਂ ਕਹਿੰਦੇ ਤੁਹਾਡੇ ਨਾਲ ਹੁਣ ਕੰਮ ਕਰਦੇ ਬੰਦੀ ਸਿੰਘਾਂ ਦੀ ਰਿਹਾਈ ਲਈ।
ਵੱਡਾ ਸਵਾਲ ਇਹ ਹੈ, ਦੇਖੋ ਗੋਪਾਲ, ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜੇ ਇਹ ਜਵਾਬ ਆ ਸਕਦੇ ਆ ਕਿ ਜੀ ਕਿਉਂਕਿ ਕਾਲਕਾ ਜੀ ਨੇ ਕਿਹਾ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਹੈ, ਏਕਾ ਰੱਖਣ ਦੇ ਲਈ ਮੁਲਤਵੀ ਕੀਤਾ ਗਿਆ।
ਹੂੰ ਹੂੰ ਜੀ
ਹੁਣ ਸਵਾਲ ਇਹ ਹੈ ਕਿ ਪੰਜ ਮੈਂਬਰੀ ਕਮੇਟੀ ਦਾ ਏਕਾ ਰੱਖਣਾ ਜ਼ਰੂਰੀ ਹੈ ਕਿ ਪੰਜ ਸਿੰਘਾਂ ਦੀ ਰਿਹਾਈ ਦੇ ਲਈ ਅੰਦੋਲਨ ਕਰਨਾ ਜ਼ਰੂਰੀ ਹੈ?
ਜੀ ਜੀ
ਇਹਨਾਂ 'ਚੋਂ ਫੈਸਲਾ ਤਾਂ ਕਰਨਾ ਪਏਗਾ ਨਾ।
ਹੂੰ
ਜੇ ਅਸੀਂ ਫੈਸਲਾ ਮੁਲਤਵੀ ਕਰਨ ਦਾ ਕਰਦੇ ਹਾਂ ਤਾਂ ਜਵਾਬ ਇਹ ਵੀ ਦੇਣਾ ਪਏਗਾ ਕਿ ਮੁਲਤਵੀ ਕਿਉਂ ਕੀਤਾ ਗਿਆ, ਕਿਉਂਕਿ ਗੱਲਬਾਤ ਤਾਂ ਉੱਥੇ ਹੁੰਦੀ ਹੈ ਨਾ ਜਿੱਥੇ ਕੋਈ ਅਚਾਨਕ ਕੋਈ ਜਿਹੀ ਗੱਲ ਆਵੇ ਤੇ ਗੱਲਬਾਤ ਨਹੀਂ ਕੀਤੀ।
ਹੂੰ ਜੀ ਬਿਲਕੁਲ ਸਿੱਧੂ ਸਾਹਿਬ। ਹੂੰ
ਜਿਹੜੀ ਗੱਲਬਾਤ ਲਈ ਦਹਾਕਿਆਂ ਤੋਂ ਮੋਰਚੇ ਲੱਗ ਰਹੇ ਹੈ, ਦਹਾਕਿਆਂ ਤੋਂ ਚਿੱਠੀ ਪੱਤਰ ਹੋ ਰਹੇ ਹੈ, ਛੱਬੀ ਲੱਖ ਕੋਈ ਦਸਤਖਤ ਥੋੜ੍ਹੇ ਨਹੀਂ ਹੁੰਦੇ ਜੇ ਉਹ ਸਹੀ ਮੰਨੇ ਜਾਣ ਤਾਂ ਫਿਰ ਫਿਰ ਉਹਨਾਂ ਦਾ
ਜੀ ਜੀ ਹੂੰ ਬਿਲਕੁਲ ਬਿਲਕੁਲ। ਕੌਮੀ ਇਨਸਾਫ ਮੋਰਚਾ ਜਿਹੜਾ ਮੋਹਾਲੀ ਦੀਆਂ ਸੜਕਾਂ ਤੇ ਲੱਗਿਆ ਸਿੱਧੂ ਸਾਹਿਬ, ਇਸ ਨੂੰ ਵੀ ਚੌਵੀ ਦੇ ਵਿੱਚ ਜਨਵਰੀ ਦੇ ਵਿੱਚ ਸਾਲ ਹੋ ਜਾਣਾ ਹੈ ਤੇ ਸਿੱਖਾਂ ਦੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਬੜੀਆਂ ਸੰਜੀਦਾ ਤੌਰ ਤੇ ਜੁੜੀਆਂ ਹੋਈਆਂ ਨੇ ਕਿ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ, ਜਦ ਕਿ ਆਪਾਂ ਦੇਖੋ ਕਿ ਅਪਰਾਧਿਕ ਮਾਮਲਿਆਂ ਦੇ ਵਿੱਚ, ਘਿਨੌਣੇ ਅਪਰਾਧਿਕ ਮਾਮਲਿਆਂ ਦੇ ਵਿੱਚ ਜਿਹੜੇ ਨਾਮਜ਼ਦ ਨੇ, ਬਲਾਤਕਾਰੀ ਨੇ, ਜਿਨ੍ਹਾਂ ਤੇ ਕਤਲ ਦਾ ਕੇਸ ਦਰਜ ਹੈ, ਉਹਨਾਂ ਨੂੰ ਪੈਰੋਲ ਮਿਲਦੀ ਹੈ।
ਜੀ ਹੂੰ
ਤਾਂ ਇਹ ਬੜੀ ਵੱਡੀ ਮੰਗ ਹੈ ਬੰਦੀ ਸਿੰਘਾਂ ਦੀ ਰਿਹਾਈ ਲਈ, ਸਿੱਖਾਂ ਦੀਆਂ ਭਾਵਨਾਵਾਂ ਇਹਨਾਂ ਨਾਲ ਜੁੜੀਆਂ ਹੋਈਆਂ ਨੇ।
ਸਿੱਖਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਹੋਏਗਾ ਜੇ ਇਸ ਮਾਮਲੇ ਤੇ ਕੋਈ ਠੋਸ ਗੱਲ ਐਸਜੀਪੀਸੀ ਵੱਲੋਂ ਸਾਹਮਣੇ ਨਹੀਂ ਆਉਂਦੀ ਕਿ ਕਿਉਂ ਇਹ ਅੰਦੋਲਨ ਮੁਲਤਵੀ ਕੀਤਾ ਗਿਆ।
ਹੂੰ
ਕੀ ਕਾਲਕਾ ਦੀ ਜਿਹੜੀ ਏਕਤਾ ਦੀ ਗੱਲ ਨੂੰ ਕਹਿ ਕੇ ਮੁਲਤਵੀ ਕੀਤਾ ਗਿਆ ਕਿ ਕੋਈ ਕਾਲਕਾ ਜੀ ਸਹਿਮਤ ਨਹੀਂ ਹੈ ਪੰਜ ਮੈਂਬਰੀ ਕਮੇਟੀ 'ਚ ਹੈ, ਜਾਂ ਕੋਈ ਕੇਂਦਰ ਵੱਲੋਂ ਜਿਹੜੀ ਕੋਈ ਠੋਸ ਜਿਹੜਾ ਹੈਗਾ ਕੋਈ ਸੱਦਾ ਪੱਤਰ ਆਇਆ ਕਿ ਵੀ ਸਾਡੇ ਨਾਲ ਆ ਕੇ ਗੱਲਬਾਤ ਕਰੋ।
ਜੀ ਹੂੰ ਹੂੰ ਜੀ
ਆਖਰ ਇਹ ਗੱਲ ਜਿਹੜੀ ਹੈਗੀ ਪੰਥ ਵੱਲੋਂ ਪੁੱਛੀ ਤਾਂ ਜਾਏਗੀ ਨਾ ਕਿ ਮੁਲਤਵੀ ਕਿਉਂ ਕੀਤਾ ਗਿਆ, ਕਿਹੜੇ ਆਧਾਰ ਤੇ ਕੀਤਾ ਗਿਆ।
ਹੂੰ ਜੀ
ਉਹਨਾਂ ਕਿਸਾਨ ਜਥੇਬੰਦੀਆਂ ਦਾ ਕੀ ਬਣੇਗਾ ਜਿਹੜੀਆਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਸੀ ਜੀ ਅਸੀਂ ਤਾਂ ਅੰਦੋਲਨ 'ਚ ਨਾਲ ਚੱਲਾਂਗੇ ਹੁਣ ਕਿਹਾ ਜਾ ਸਕਦਾ ਹੈ ਕਿ ਜਦੋਂ ਕਿਸਾਨਾਂ ਦਾ ਅੰਦੋਲਨ ਸੀ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਜਿਹੜਾ ਉੱਥੇ ਲੰਗਰ ਲਗਾਏ, ਮਦਦ ਕੀਤੀ।
ਨਾਲ ਚੱਲਾਂਗੇ। ਹੂੰ। ਹੂੰ
ਬਿਲਕੁਲ ਸਹੀ ਗੱਲ ਹੈ। ਕਿਸਾਨ ਜਥੇਬੰਦੀਆਂ ਨੇ ਵੀ ਕਿਹਾ ਕਿ ਅਸੀਂ ਤੁਹਾਡੇ ਨਾਲ ਚੱਲਾਂਗੇ।
ਹੂੰ
ਹੁਣ ਘੱਟੋ ਘੱਟ ਜਿਹੜੀ ਜਥੇਬੰਦੀ ਦਾ ਸਹਿਯੋਗ ਸੀ ਉਹਨਾਂ ਨਾਲ ਕਿੱਥੇ ਸਹਿਮਤੀ ਬਣੀ, ਕਿਹੜੇ ਪਲੇਟਫਾਰਮ ਤੇ ਗੱਲਬਾਤ ਹੋਈ, ਇਹ ਗੱਲਬਾਤ ਦੀ ਕਿਧਰੇ ਚਰਚਾ ਤਾਂ ਹੋਣੀ ਚਾਹੀਦੀ ਸੀ, ਜਿਹੜੀ ਕਿ ਕਿਧਰੇ ਵੀ ਇਸ ਮਾਮਲੇ ਦੇ ਵਿੱਚ ਬਾਹਰ ਕੁਝ ਵੀ ਨਹੀਂ ਆਇਆ ਕਿ ਆਖਰ ਜਿਹੜਾ ਅੰਦੋਲਨ ਮੁਲਤਵੀ ਕੀਤਾ ਗਿਆ ਤਾਂ ਕਿਉਂ ਕੀਤਾ ਗਿਆ।
ਹੂੰ ਬਿਲਕੁਲ, ਜੀ ਇੱਕ ਹੋਰ ਵੱਡਾ ਸਵਾਲ
ਪੰਜ ਮੈਂਬਰੀ ਇੱਕ ਗੱਲ ਹੋਰ ਕਹਿ ਕੇ ਮੈਂ ਜ਼ਰੂਰ ਸਵਾਲ।
ਬਿਲਕੁਲ ਜੀ ਬਿਲਕੁਲ।
ਜਿਹੜੀ ਪੰਜ ਮੈਂਬਰੀ ਕਮੇਟੀ ਬਣੀ ਗੋਪਾਲ, ਘੱਟੋ ਘੱਟ ਪੰਜ ਛੇ ਘੰਟੇ ਉਸ ਦਿਨ ਉਸ ਤੇ ਜਿਹਦੇ ਕੋਈ ਲੰਬਾ ਚੌੜਾ ਸਮਾਂ ਨਹੀਂ ਹੋਇਆ, ਥੋੜੇ ਦਿਨਾਂ ਦੀ ਗੱਲ ਹੈ। ਪੰਜ ਮੈਂਬਰੀ ਕਮੇਟੀ ਬਣੀ ਔਰ ਕਮੇਟੀ ਨੇ ਪੰਜ ਛੇ ਘੰਟੇ ਗੱਲਬਾਤ ਕੀਤੀ ਔਰ ਵੀਹ ਦਸੰਬਰ ਦੀ ਜਿਹੜੀ ਤਰੀਕ ਸੀ ਉਹ ਵੀ ਤੈਅ ਹੋਈ ਵੀ ਸੀ।
ਬਿਲਕੁਲ ਜੀ।
ਜੇ ਕੇਂਦਰ ਸੰਜੀਦਾ ਸੀ ਜਾਂ ਤਾਂ ਫਿਰ ਇਹ ਲੱਗਦਾ ਹੈ ਕਿ ਕੇਂਦਰ ਨੇ ਕਿਹਾ ਹੋਏਗਾ ਕਿ ਵੀ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਪਹਿਲਾਂ ਜਿਹੜਾ ਅੰਦੋਲਨ ਦਾ ਸੱਦਾ ਇਹ ਵਾਪਸ ਲਓ।
ਹੂੰ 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 ਇਹ ਅੰਦਰੂਨੀ ਗੱਲ ਹੋ ਸਕਦੀ ਹੈ ਜੀ।
ਜੇ ਕੋਈ ਗੱਲ ਤੇ ਹੋਏਗੀ ਨਾ ਕਿ ਤੁਸੀਂ, ਕਿਉਂਕਿ ਕੇਂਦਰ ਜਿਸ ਤਰ੍ਹਾਂ ਦਾ ਕਿਸਾਨ ਅੰਦੋਲਨ ਨੂੰ ਵੀ ਤਾਂ ਇਹੀ ਕਿਹਾ ਗਿਆ ਸੀ ਨਾ ਕਿ ਤੁਸੀਂ ਘਰਾਂ ਨੂੰ ਚਲੇ ਜਾਓ, ਤਿੰਨੇ ਖੇਤੀ ਕਾਨੂੰਨ ਰੱਦ ਹੋ ਜਾਣਗੇ।
ਹੂੰ ਜੀ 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 ਹੂੰ ਕਿਉਂਕਿ ਇਸ ਦੇ ਵਿੱਚ ਵੀ
ਤਿੰਨੇ ਖੇਤੀ ਕਾਨੂੰਨਾਂ ਵਰਗਾ ਮਿਲਦਾ ਜੁਲਦਾ ਹੀ ਮੈਨੂੰ ਲੱਗਦਾ ਹੈ ਕੇਂਦਰ ਨੇ ਐਲਾਨ ਤਾਂ ਨਹੀਂ ਕੀਤਾ, ਕਿਧਰੇ ਇਹ ਸੁਨੇਹਾ ਦਿੱਤਾ ਗਿਆ ਅੰਦੋਲਨ ਮੁਲਤਵੀ ਕਰੋ ਭਾਈ ਸਾਹਿਬ ਜੇ ਗੱਲਬਾਤ ਕਰਨੀ ਹੈ।
ਹੂੰ ਹੂੰ ਇੱਕ ਵੱਡਾ ਸਵਾਲ ਸਿੱਧੂ ਸਾਹਿਬ ਇਹਦੇ ਨਾਲ ਜੁੜਿਆ ਹੋਇਆ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਹਾ ਸੀ ਕਿ ਜਿਹੜੀ ਬਲਵੰਤ ਸਿੰਘ ਰਾਜੋਆਣਾ ਦੀ ਸਜ਼ਾ ਤਬਦੀਲੀ ਦੀ ਗੱਲ ਹੈ ਇਸ ਦੇ ਉੱਤੇ ਵੀ ਅਸੀਂ ਵਿਸ਼ੇਸ਼ ਚਰਚਾ ਕੀਤੀ ਹੈ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇਕੱਤੀ ਦਸੰਬਰ ਤੱਕ ਕਿਤੇ ਨਾ ਕਿਤੇ ਅਲਟੀਮੇਟਮ ਦਿੱਤਾ ਗਿਆ ਕੇਂਦਰ ਨੂੰ ਕਿ ਇਸ ਤੇ ਜਲਦੀ ਸੁਣਵਾਈ ਕਰੋ।
ਜੀ,
ਸ਼੍ਰੋਮਣੀ ਕਮੇਟੀ ਦੀ ਵੀ ਨਾਲ ਹੀ ਸ਼ਮੂਲੀਅਤ ਹੈ।
ਬਹੁਤ ਵੱਡਾ
ਤੁਸੀਂ ਮੇਰਾ ਸਵਾਲ ਪਹਿਲਾਂ ਸਮਝ ਗਏ ਸਿੱਧੂ ਸਾਹਿਬ ਬੋਲਣ।
ਬਹੁਤ ਵੱਡਾ ਸਵਾਲ ਹੈ ਇਹ। ਸਵਾਲ ਇਹ ਹੈ ਕਿ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜਦੋਂ ਡੇਟ ਦਿੱਤੀ ਇਕੱਤੀ ਦਸੰਬਰ ਤੱਕ ਦੀ ਕਿ ਉਸ ਤੋਂ ਪਹਿਲਾਂ ਪਹਿਲਾਂ ਕੀ ਹੁਣ ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਜਿਹੜਾ ਭਾਈ ਰਾਜੋਆਣਾ ਹੈ ਉਹਦੀ ਜਿਹੜੀ ਫਾਂਸੀ ਦੀ ਸਜ਼ਾ ਹੈਗੀ ਹੈ ਉਹ ਉਮਰ ਕੈਦ ਚ ਤਬਦੀਲ ਹੋਏਗੀ। ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਹੈ ਉਹਨਾਂ ਚੋਂ ਬੰਦੀ ਸਿੰਘ ਜਿਹੜੇ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈ, ਜਿਨ੍ਹਾਂ ਦੀਆਂ ਲਿਸਟਾਂ ਜਾ ਚੁੱਕੀਆਂ SGPC ਵੱਲੋਂ ਉਹ ਰਿਹਾ ਹੋਣਗੇ ਜਿਹਦੇ ਮਾਮਲੇ ਸਪਸ਼ਟ ਤੌਰ ਤੇ ਸਾਹਮਣੇ ਆਉਂਦੇ ਆ ਫਿਰ ਤੇ ਗੱਲ ਮੰਨੀ ਜਾ ਸਕਦੀ ਹੈ।
ਜੀ, ਜੀ। ਹੂੰ
ਜੇ ਗੱਲ ਨਹੀਂ ਸਿਰੇ ਲੱਗਦੀ ਤਾਂ ਫਿਰ ਪੰਥ ਕਿੱਥੇ ਖੜਾ ਹੋਏਗਾ ਜਾ ਕੇ?
ਹੂੰ ਬਿਲਕੁਲ ਜੀ, ਕਿਉਂਕਿ ਇਸ ਗੱਲ ਦਾ ਖਦਸ਼ਾ ਹੋ ਗਿਆ ਹੁਣ ਕਿ ਤੁਸੀਂ ਕੱਲ ਨੂੰ ਇਕੱਤੀ ਦਸੰਬਰ ਨੂੰ ਕਿਤੇ ਇਕੱਤੀ ਜਨਵਰੀ ਨਾ ਕਰ ਦਿਓ, ਜਿਸ ਤਰ੍ਹਾਂ ਤੁਸੀਂ ਇਹ ਵੀਹ ਦਸੰਬਰ ਵਾਲੀ ਤਾਰੀਖ ਮੁਲਤਵੀ ਕਰ ਦਿੱਤੀ, ਇਸ ਚੀਜ਼ ਦਾ ਖਦਸ਼ਾ ਵੀ ਸਿੱਧੂ ਸਾਹਿਬ ਪੈਦਾ ਹੋ ਗਿਆ।
ਖਦਸ਼ਾ ਇਸ ਕਰਕੇ ਪੈਦਾ ਹੋ ਗਿਆ ਨਾ ਕਿਉਂਕਿ ਨਾ ਤਾਂ ਅਜੇ ਤੱਕ ਕੇਂਦਰ ਦੇ ਪ੍ਰਧਾਨ ਮੰਤਰੀ ਆਫਿਸ ਵੱਲੋਂ ਕੋਈ ਸੱਦਾ ਪੱਤਰ ਰਾਸ਼ਟਰਪਤੀ ਵੱਲੋਂ ਤਾਂ ਚਲੋ ਜਾ ਕੇ ਜਿੱਦਾਂ ਗਵਰਨਰ ਨੂੰ ਮਿਲਦੇ ਆ ਪਰ ਰਾਸ਼ਟਰਪਤੀ ਨੂੰ ਵੀ ਜਾ ਕੇ ਮਿਲ ਸਕਦੇ ਆ, ਪਰ ਜਿਹੜੀ ਅਮਲੀ ਤੌਰ ਤੇ ਕਾਰਵਾਈ ਹੈ ਉਹ ਕਾਰਵਾਈ ਤਾਂ ਕਰਨੀ ਹੈ ਪ੍ਰਧਾਨ ਮੰਤਰੀ ਦੇ ਦਫ਼ਤਰ ਨੇ ਜਾਂ ਗ੍ਰਹਿ ਮੰਤਰੀ ਦੇ ਦਫ਼ਤਰ ਨੇ।
ਜੀ, ਹੂੰ ਹੂੰ
ਉਹਨਾਂ ਦੋਨਾਂ ਦਫ਼ਤਰਾਂ ਵੱਲੋਂ, ਗ੍ਰਹਿ ਮੰਤਰੀ ਤੇ ਪ੍ਰਧਾਨ ਮੰਤਰੀ ਦਫ਼ਤਰ ਵੱਲੋਂ ਜਿਹਦਾ ਕੋਈ ਸੱਦਾ ਪੱਤਰ ਆਇਆ ਹੋਵੇ ਫਿਰ ਤਾਂ ਮੁਲਤਵੀ ਕਰਨ ਦੀ ਗੱਲ ਸਮਝ ਲੱਗਦੀ ਹੈ, ਜਾਂ ਹੋਰ ਦੋ ਦਿਨਾਂ 'ਚ ਆ ਜਾਏ ਫਿਰ ਵੀ ਇਹ ਗੱਲ ਸਮਝ ਲੱਗ ਸਕਦੀ ਹੈ।
ਜੀ ਹੂੰ ਜੀ
ਇਹਦੀ ਪਹਿਲਾਂ ਮੁਲਤਵੀ ਕਰਨ ਲਈ ਕਿਹਾ ਗਿਆ ਸੀ ਤੇ ਗੱਲਬਾਤ ਦਾ ਸੱਦਾ ਆ ਗਿਆ ਤੇ ਨਤੀਜਾ ਵੀ ਸਾਹਮਣੇ ਆਇਆ।
ਹੂੰ
ਵੱਡਾ ਸਵਾਲ ਇਹ ਹੈ ਗੋਪਾਲ, ਸਵਾਲਾਂ ਦਾ ਸਵਾਲ, ਜੇ ਨਤੀਜਾ ਸਾਹਮਣੇ ਨਾ ਆਇਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲ ਤਖਤ ਦੇ ਜਥੇਦਾਰ ਫਿਰ ਪੰਥ ਅੱਗੇ ਹੋਣਗੇ ਜਵਾਬਦੇਹ?
ਹੂੰ ਬਿਲਕੁਲ ਜੀ, ਬਿਲਕੁਲ ਸਿੱਧੂ ਸਾਹਿਬ, ਕਿਉਂਕਿ ਜਵਾਬ ਤਾਂ ਉਹਨਾਂ ਨੂੰ ਦੇਣਾ ਪੈਣਾ। ਤੇ ਜਿਸ ਤਰ੍ਹਾਂ ਪੰਥ ਦੀ ਭਾਵਨਾ ਜਿਹੜੀ ਜੁੜੀ ਹੋਈ ਹੈ ਬੰਦੀ ਸਿੰਘਾਂ ਦੀ ਰਿਹਾਈ ਦੇ ਮਾਮਲੇ ਨਾਲ, ਇਹ ਬਹੁਤ ਸੰਜੀਦਾ। ਅਸੀਂ ਅਕਸਰ ਕਹਿੰਦੇ ਹਾਂ, ਅਸੀਂ ਤਾਂ ਆਸ ਕਰਦੇ ਹਾਂ ਤੇ ਅਰਦਾਸ ਕਰਦੇ ਹਾਂ ਕਿ ਜਲਦੀ ਬੰਦੀ ਸਿੰਘਾਂ ਨੂੰ ਰਿਹਾਈ ਹੋਵੇ। ਨਾਲ ਹੀ ਅਸੀਂ ਅਪੀਲ ਇਹ ਵੀ ਕਰਦੇ ਹਾਂ ਕਿ ਸ਼੍ਰੋਮਣੀ ਕਮੇਟੀ ਵੀ ਜਲਦੀ ਫੈਸਲਾ ਲਵੇ ਤੇ ਜਲਦੀ ਫੈਸਲਾ ਸੁਣਾਵੇ ਕਿ ਜਿਹੜਾ ਤੁਸੀਂ ਇਹ ਮਾਰਚ ਮੁਲਤਵੀ ਕੀਤਾ ਹੈ, ਠੀਕ ਹੈ, ਤੁਸੀਂ ਕਿਹਾ ਕਿ ਕੇਂਦਰ ਨੇ ਕੀ ਪਤਾ ਕਹਿ ਦਿੱਤਾ ਹੋਵੇ ਕਿ ਅਸੀਂ ਗੱਲਬਾਤ ਕਰਨ ਲਈ ਤਿਆਰ ਹਾਂ, ਪਰ ਜਲਦੀ ਜਿਹੜੀ ਹੈ ਇਸ ਚੀਜ਼ ਤੇ ਨਤੀਜੇ ਤੇ ਪਹੁੰਚਣ ਦੀ ਲੋੜ ਹੈ ਕਿ ਆਉਣ ਵਾਲਾ ਜਿਹੜਾ ਸੰਘਰਸ਼ ਹੈ ਉਹ ਕੀ ਰੂਪ ਲਏਗਾ, ਕੀ ਨਹੀਂ ਲਏਗਾ। ਸਿੱਧੂ ਸਾਹਿਬ, ਇਹ ਤਾਂ ਠਹਿਰੀ ਬੰਦੀ ਸਿੰਘਾਂ ਦੀ ਗੱਲ।
ਜੀ।
ਸੁਖਬੀਰ ਸਿੰਘ ਬਾਦਲ ਨੇ ਬੀਤੇ ਦਿਨ ਹੀ ਮੁਆਫੀ ਮੰਗੀ ਹੈ। ਤੁਸੀਂ ਜਾਣਦੇ ਹੋ ਕਿ ਕਿਉਂ ਮੰਗੀ ਹੈ, ਸਾਡੇ ਦਰਸ਼ਕ ਵੀ ਜਾਣਦੇ ਨੇ ਕਿ ਕਿਉਂ ਮੰਗੀ ਹੈ।
ਹੂੰ ਹੂੰ
ਉਹਨਾਂ ਦੀ ਮੁਆਫੀ ਤੋਂ ਬਾਅਦ ਅਕਾਲੀ ਦਲ ਦੇ ਵਿੱਚ ਹਲਚਲ ਬਹੁਤ ਤੇਜ਼ ਹੋ ਗਈ ਹੈ ਜੀ। ਸੁਖਦੇਵ ਸਿੰਘ ਢੀਂਡਸਾ ਜਿਹੜੇ ਅਕਾਲੀਆਂ ਦੇ ਕੱਟੜ ਵਿਰੋਧੀ ਸੀ, ਉਹ ਵੀ ਕਿਤੇ ਨਾ ਕਿਤੇ ਹੁਣ ਇੱਕ ਸੁਰ ਹੁੰਦੇ ਨਜ਼ਰ ਆ ਰਹੇ ਨੇ। ਜਗੀਰ ਕੌਰ ਨਾਲ ਅਸੀਂ ਸਿੱਧੇ ਤੌਰ ਤੇ ਗੱਲ ਨਹੀਂ ਕੀਤੀ, ਸੂਤਰਾਂ ਨਾਲ ਸਾਡੀ ਗੱਲ ਹੋਈ ਹੈ ਤੇ ਸੂਤਰ ਕਹਿ ਰਹੇ ਨੇ ਕਿ ਜਗੀਰ ਕੌਰ ਵੀ ਹਮਾਇਤੀ ਬਣ ਰਹੇ ਨੇ ਅੰਦਰੋਂ ਅੰਦਰੀ, ਵੀ ਇਹ ਵੀ ਇੱਕ ਹੋ ਸਕਦੇ ਨੇ।
ਜੀ ਜੀ ਗੋਪਾਲ ਜੀ, ਆਪਾਂ ਇਸ ਮਾਮਲੇ ਤੇ ਸਿੱਧੇ ਤੌਰ ਤੇ ਦਰਸ਼ਕਾਂ ਨੂੰ ਵੀ ਇਸ ਗੱਲ ਦਾ ਜਿਹੜਾ ਹੈਗਾ ਸੁਨੇਹਾ ਦੇਣਾ ਚਾਹਾਂਗੇ ਕਿ ਜਿਸ ਤਰੀਕੇ ਨਾਲ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ ਨੂੰ ਲੈ ਕੇ ਮਾਫੀ ਮੰਗੀ ਗਈ ਹੈ, ਉਹਦੇ ਨਾਲ ਵੱਖ-ਵੱਖ ਅਕਾਲੀ ਦਲਾਂ 'ਚ, ਅਕਾਲੀ ਧੜਿਆਂ ਦੇ ਵਿੱਚ ਇੱਕ ਏਕਤਾ ਦੀ ਮੁਹਿੰਮ ਛੇੜ ਕੇ ਰੱਖ ਦਿੱਤੀ ਹੈ।
ਹੂੰ
ਲੱਗਦਾ ਹੈ ਕਿ ਆਉਣ ਵਾਲੇ ਦਿਨਾਂ 'ਚ ਇਸ ਮਾਮਲੇ ਤੇ ਕੋਈ ਨਾ ਕੋਈ ਠੋਸ ਨਤੀਜੇ ਸਾਹਮਣੇ ਆ ਸਕਦੇ ਹੈ, ਜਿਨ੍ਹਾਂ 'ਚ ਬੀਬੀ ਜਗੀਰ ਕੌਰ ਵੱਡੇ ਕੱਦਾਵਰ ਆਗੂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ, ਉਹ ਅਲੱਗ ਬੈਠੇ ਹੈ।
ਜੀ ਹੂੰ
ਇਸ ਤਰ੍ਹਾਂ ਟਕਸਾਲੀ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਨੇ, ਉਹ ਅਲੱਗ ਬੈਠੇ ਹੈ। ਹੋਰ ਵੀ ਕੁਝ ਅਕਾਲੀ ਆਗੂ ਹੋ ਸਕਦੇ ਆ, ਪੰਥਕ ਧਿਰਾਂ ਹੋ ਸਕਦੀਆਂ। ਢੀਂਡਸਾ ਸਾਹਿਬ, ਬੀਬੀ ਜਗੀਰ ਕੌਰ, ਬਾਕੀ ਅਕਾਲੀ ਆਗੂ ਆਉਣ ਵਾਲੇ ਦਿਨਾਂ 'ਚ ਜੋ ਸੱਦਾ ਦਿੱਤਾ ਗਿਆ ਖਾਸ ਤੌਰ ਤੇ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਕਿ ਪੰਥ ਇੱਕ ਥਾਂ ਤੇ ਇਕੱਠਾ ਹੋ ਸਕਦਾ ਹੈ, ਪੰਥਕ ਏਕਤਾ ਲਈ ਜ਼ਰੂਰੀ ਹੈ, ਆਉਣ ਵਾਲੇ ਸਮੇਂ 'ਚ ਇਹਦੇ ਤੇ ਮੰਥਨ ਹੋਏਗਾ ਗੋਪਾਲ ਕਿ ਬਈ ਕੀ ਨਤੀਜੇ ਸਾਹਮਣੇ ਆਉਂਦੇ ਆ, ਕਿਹੋ ਜਿਹੀ ਤਸਵੀਰ ਬਣਦੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ ਜੀ ਹੂੰ
ਕਿ ਅਕਾਲੀ ਦਲ ਦੇ ਪ੍ਰਧਾਨ ਨੇ ਜਿਹੜਾ ਸੱਦਾ ਦਿੱਤਾ ਜਾਂ ਜਿਹੜੀ ਮਾਫੀ ਮੰਗੀ ਹੈ, ਉਹਦੇ ਨਾਲ ਪੰਥਕ ਹਲਕਿਆਂ 'ਚ ਇੱਕ ਨਵੀਂ ਕਿਸਮ ਦੀ ਸਰਗਰਮੀ ਸ਼ੁਰੂ ਹੋ ਗਈ ਹੈ।
ਜੀ।
ਉਮੀਦ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਦਿਨਾਂ 'ਚ ਕੋਈ ਨਾ ਕੋਈ ਠੋਸ ਨਤੀਜੇ ਸਾਹਮਣੇ ਆ ਸਕਦੇ ਆ।
ਸਿੱਧੂ ਸਾਹਿਬ, ਮਾਹਰਾਂ ਨੂੰ ਸਵਾਲ ਪੁੱਛਿਆ ਗਿਆ ਕਿ ਕੀ ਇਸ ਮੁਆਫੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਕੋਈ ਸਿਆਸੀ ਲਾਭ ਹੋਵੇਗਾ? ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਸਾਨੂੰ ਨਹੀਂ ਲੱਗਦਾ ਜੀ ਹੋਵੇਗਾ ਤੇ ਹੋਣਾ ਵੀ ਨਹੀਂ ਚਾਹੀਦਾ। ਪਰ ਜਦੋਂ ਇਹਨਾਂ ਦਾ ਮੰਨ ਲਓ ਕਿ ਏਕਾ ਹੋ ਗਿਆ, ਜਿਹੜੀਆਂ ਅਕਾਲੀ ਬਿਖਰੇ ਹੋਏ ਅਕਾਲੀ ਨੇ ਇਹ ਇੱਕ ਝੰਡੇ ਦੇ ਹੇਠਾਂ ਥੱਲੇ ਹੋ ਗਏ, ਤੁਹਾਨੂੰ ਕੀ ਲੱਗਦਾ ਵੀ ਬਾਅਦ 'ਚ ਇਹਨਾਂ ਦਾ ਸਿਆਸੀ ਲਾਭ ਹੋ ਸਕਦਾ ਜਾਂ ਨਹੀਂ ਹੋ ਸਕਦਾ?
ਜੀ। ਦੇਖੋ, ਇਹ ਅਹਿਮ ਮਾਮਲਾ ਪੋਲੀਟੀਕਲ ਤੌਰ ਤੇ ਜਦੋਂ ਆਪਾਂ ਗੱਲ ਕਰਦੇ ਹਾਂ, ਬਹੁਤ ਸਾਰੇ ਇਸ ਮਾਮਲੇ ਤੇ ਮੰਥਨ ਸਵਾਲ ਉੱਭਰ ਰਹੇ ਆ, ਕਿਉਂਕਿ ਵੱਖੋ ਵੱਖਰੀ ਰਾਏ ਹੈਗੀ ਆ, ਕੋਈ ਇਸ ਮਾਮਲੇ ਤੇ ਇੱਕ ਰਾਏ ਹੋਣੀ ਸੁਭਾਵਿਕ ਵੀ ਨਹੀਂ ਹੁੰਦੀ।
ਹੂੰ
ਪਰ ਸੁਖਬੀਰ ਬਾਦਲ ਨੇ ਜੋ ਗੱਲ ਕੀਤੀ ਹੈ, ਜਿਹੜਾ ਉਹਨਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਦੇ ਉੱਤੇ ਮੈਂ ਮਾਫੀ ਮੰਗਦਾ ਤੇ ਅਕਾਲੀ ਦਲ ਚੋਂ ਜਿਹੜੇ ਬਾਹਰ ਗਏ ਹੈਗੇ ਆਗੂ, ਉਹਨਾਂ ਨੇ ਕਿਹਾ ਮੈਂ ਵਾਪਸ ਲੈਣਾ, ਜੋ ਸਾਰੇ ਇਸ ਮਾਮਲੇ ਦੇ ਉੱਤੇ ਕਿਤੇ ਸਹਿਮਤੀ ਪ੍ਰਗਟ ਕਰਨਗੇ।
ਜੀ, ਹੂੰ ਜੀ।
ਸਭ ਤੋਂ ਵੱਡਾ ਸਵਾਲ ਤਾਂ ਹੈ ਕਿ ਸਹਿਮਤੀ ਕਿਸ ਤਰ੍ਹਾਂ ਪ੍ਰਗਟ ਕਰਨਗੇ।
ਜੀ ਬਿਲਕੁਲ।
ਇਹ ਇਹ ਤੈਅ ਹੋਏਗਾ, ਇਹ ਤੈਅ ਹੋਣ ਤੋਂ ਬਾਅਦ ਹੀ ਜਿਹੜਾ ਗੋਪਾਲ ਇਸ ਮਾਮਲੇ ਤੇ ਆਪਾਂ ਕੋਈ ਟੀਕਾ ਟਿੱਪਣੀ ਕਰ ਸਕਦੇ ਹਾਂ, ਕਿਉਂਕਿ ਠੋਸ ਤੌਰ ਤੇ ਜੇ ਸਾਹਮਣੇ ਆਉਣਾ ਬਾਕੀ ਹੈ ਕਿ ਜਿਹੜੇ ਲੋਕ ਵਾਪਸ ਆਉਣਗੇ, ਜਿਹੜੇ ਅਕਾਲੀ ਆਗੂ ਵਾਪਸ ਆਉਣਾ ਚਾਹੁੰਦੇ ਹੈ ਜਾਂ ਆ ਸਕਦੇ ਹੈ, ਉਹ ਕਿਹੜੀਆਂ ਗੱਲਾਂ ਤੈਅ ਕਰਦੇ ਹੈ, ਸੁਖਬੀਰ ਬਾਦਲ ਨਾਲ ਕਿਹੜੀਆਂ ਗੱਲਾਂ ਤੇ ਸਹਿਮਤੀ ਬਣਦੀ ਹੈ।
ਹੂੰ ਜੀ, ਹੂੰ
ਇੱਕ ਅਜੇ ਇੱਕ ਅਗਲਾ ਪੜਾਅ ਜਿਹੜਾ ਮੰਥਨ ਦਾ ਪੜਾਅ ਹੈ, ਉਸ ਮਾਮਲੇ ਚੋਂ ਨਿਕਲ ਕੇ ਤਸਵੀਰ ਸਾਹਮਣੇ ਆਏਗੀ ਕਿ ਕੀ ਬਣਦੀ ਹੈ।
ਜੀ, ਜੀ।
ਹਾਲ ਦੀ ਘੜੀ ਇੱਕ ਮਾਹੌਲ ਬਣਿਆ, ਪਰ ਮਾਹੌਲ ਦਾ ਅਗਲਾ ਪੜਾਅ ਇਹ ਵੀ ਹੈ ਕਿ ਕਿਹੜੀਆਂ ਸ਼ਰਤਾਂ ਜਾਂ ਕਿਹੜੀਆਂ ਗੱਲਾਂ ਤੈਅ ਹੋਣਗੀਆਂ ਏਕੇ ਦੇ ਲਈ, ਉਹਦੇ ਤੇ ਜ਼ਰੂਰ ਸਾਡੀਆਂ ਨਜ਼ਰਾਂ ਬਣੀਆਂ ਰਹਿਣਗੀਆਂ।
ਹੂੰ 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 ਸਿੱਧੂ ਸਾਹਿਬ, ਇੱਕ ਹੋਰ ਅਹਿਮ ਸਵਾਲ ਇਸ ਮਾਮਲੇ ਨਾਲ ਹੀ ਜੁੜਿਆ ਹੋਇਆ, ਇੱਕ ਪ੍ਰਤੀਕਰਮ ਹੈ ਜਿਹੜਾ ਦਰਸ਼ਕਾਂ ਨਾਲ ਵੀ ਸਾਂਝਾ ਕਰਨਾ ਬਣਦਾ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਮਨਜੀਤ ਸਿੰਘ ਭੋਮਾ ਨੇ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਤੌਹੀਨ ਕੀਤੀ ਹੈ। ਉਹ ਕਹਿੰਦੇ ਕਿ ਤੁਸੀਂ ਆਪ ਦੋਸ਼ੀ ਬਣੇ ਤੇ ਤੁਸੀਂ ਆਪ ਹੀ ਮੁਆਫੀ ਮੰਗ ਲਈ ਤੇ ਤੁਸੀਂ ਆਪ ਹੀ ਜੱਜ ਬਣ ਕੇ ਫੈਸਲਾ ਸੁਣਾ ਦਿੱਤਾ ਕਿ ਹਾਂਜੀ ਤੁਸੀਂ ਇਸ ਮਾਮਲੇ ਦੇ ਵਿੱਚ ਮੁਆਫ ਹੋ ਗਏ। ਉਹ ਕਹਿੰਦੇ ਇਹ ਮਾਮਲਾ ਸੀ ਜਿਹੜਾ ਅਕਾਲ ਤਖਤ ਦਾ ਸੀਗਾ, ਤੁਸੀਂ ਅਕਾਲ ਤਖਤ ਤੇ ਪੇਸ਼ ਹੁੰਦੇ, ਉੱਥੇ ਮੁਆਫੀਨਾਮਾ ਭੇਜਦੇ ਆਪਣਾ, ਉਸ ਤੋਂ ਬਾਅਦ ਪੰਥ ਡਿਸਾਈਡ ਕਰਦਾ ਕਿ ਤੁਹਾਨੂੰ ਮੁਆਫ ਕਰਨਾ ਜਾਂ ਨਹੀਂ ਕਰਨਾ। ਉਹ ਤਾਂ ਇਸ ਤਰ੍ਹਾਂ ਦਾ ਇਲਜ਼ਾਮ ਲਗਾ ਰਹੇ ਨੇ ਸੁਖਬੀਰ ਬਾਦਲ ਤੇ।
ਬਿਲਕੁਲ, ਜਿਹੜਾ ਵਿਰੋਧੀ ਧਿਰਾਂ ਦੇਖੋ ਭੂਮਾ ਹੁਣੀ ਇੱਕ ਵੱਖਰੇ ਅਕਾਲੀ ਧੜੇ ਨਾਲ ਸੰਬੰਧ ਰੱਖਦੇ ਆ, ਪੰਥਕ ਹਲਕਿਆਂ ਨਾਲ ਸੰਬੰਧ ਰੱਖਦੇ ਆ, ਉਹਨਾਂ ਦਾ ਕਹਿਣਾ ਆਪਣੇ ਤੌਰ ਤੇ ਸਵਾਲ ਪੁੱਛਣਾ ਬਿਲਕੁਲ ਵਾਜਿਬ ਹੈ।
ਜੀ। ਹੂੰ
ਪਰ ਜੇ ਆਪਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਦੀ ਗੱਲ ਕਰੀਏ, ਉਹਦੇ 'ਚ ਇੱਕ ਬੜਾ ਇੱਕ ਨੁਕਤਾ ਇਹ ਵੀ ਹੈ ਕਿ ਇਹ ਗੱਲ ਸੁਖਬੀਰ ਬਾਦਲ ਉਹਨਾਂ ਨੇ ਕਹੀ ਹੈ।
ਹੂੰ ਜੀ ਹੂੰ
ਅਕਾਲ ਤਖਤ ਦੇ ਜਥੇਦਾਰ ਨੇ ਨਾ ਤਾਂ ਕਿਹਾ ਕਿ ਮਾਫ ਕੀਤਾ ਤੇ ਨਾ ਕਿਹਾ ਮਾਫ ਨਹੀਂ ਕੀਤਾ, ਤੇ ਨਾ ਹੀ ਸੁਖਬੀਰ ਬਾਦਲ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਅਕਾਲ ਤਖਤ ਦੇ ਜਥੇਦਾਰ ਨੇ ਮਾਫ ਕਰਤਾ।
ਜੀ, <laughs> ਜੀ।
ਦੇਖੋ, ਆਪਾਂ ਜਾਂਦੇ ਹਾਂ ਨਾ, ਗੁਰੂ ਘਰ ਜਾਂਦੇ ਹਾਂ, ਹਰ ਗੁਰੂ ਘਰ ਜਿਹੜਾ ਉੱਥੇ ਨਤਮਸਤਕ ਹੁੰਦਾ ਜਾਂਦੇ ਹੈ, ਉਹ ਕਹਿ ਤਾਂ ਸਕਦਾ ਕਿ ਸੱਚੇ ਪਾਤਸ਼ਾਹ ਮੇਰੀ ਅਰਦਾਸ ਹੈ, ਮੈਂ ਆ ਚਾਹੁੰਦਾ।
ਹੂੰ ਜੀ, ਹਾਂ, ਇਹਦੇ ਲਈ ਤਾਂ ਮਨਾਹੀ ਨਹੀਂ ਹੈ।
ਇਹਦੇ ਲਈ ਤਾਂ ਕੋਈ ਮਨਾਹੀ ਨਹੀਂ।
ਹੂੰ ਜੀ,
ਸੁਖਬੀਰ ਬਾਦਲ ਜੇ ਕਹਿੰਦਾ ਕਿ ਮੈਂ ਮਾਫੀ ਮੰਗਦਾ ਹਾਂ, ਹੁਣ ਉਹਨੂੰ ਮਾਫੀ ਮੰਗਣ ਤੋਂ ਉਹਦੇ ਹੱਥ ਨਹੀਂ ਨਾ ਅੱਡ ਕੀਤੇ ਜਾ ਸਕਦੇ, ਮਾਫੀ ਤਾਂ ਮੰਗ ਸਕਦਾ ਹੈ।
ਹੂੰ ਜੀ ਜੀ, ਬਿਲਕੁਲ ਬਿਲਕੁਲ।
ਸਵਾਲ ਇਹ ਹੈ ਜੇ ਇਸ ਮਾਮਲੇ ਤੇ ਅਕਾਲ ਤਖਤ ਦੇ ਜਥੇਦਾਰ ਕੋਈ ਸਟੈਂਡ ਲੈਂਦੇ ਆ, ਉਹ ਇੱਕ ਵੱਖਰਾ ਮੁੱਦਾ ਹੈ, ਜਾਂ ਇਹਦੇ ਬਾਰੇ ਚੁੱਪ ਰਹਿੰਦੇ ਵੱਖਰਾ ਮੁੱਦਾ ਹੈ।
ਹੂੰ
ਪਰ ਜਦੋਂ ਤੱਕ ਤੌਹੀਨ ਦਾ ਸਵਾਲ ਹੈ, ਮੇਰੀ ਇਹ ਗੱਲ ਸਮਝ ਤੋਂ ਬਾਹਰ ਹੈ ਕਿ ਅਕਾਲ ਤਖਤ ਦੇ ਜਥੇਦਾਰ ਦੀ ਤੌਹੀਨ ਕਿੱਦਾਂ ਹੋ ਗਈ?
ਹੂੰ
ਕੋਈ ਬਹੁਤ ਸਾਰੇ ਅਕਾਲੀ ਆਗੂ ਹੋਰ ਵੀ ਹੋਣਗੇ, ਕੱਲ੍ਹ ਨੂੰ ਕਹਿ ਸਕਦੇ ਮੈਂ ਫਲਾਣਾ ਗੁਨਾਹ ਕੀਤਾ, ਗਲਤੀ ਕੀਤੀ, ਮੈਂ ਮਾਫੀ ਮੰਗਦਾ।
ਜੀ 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 ਜੀ, ਹੂੰ ਬਿਲਕੁਲ। ਹੂੰ ਬੜੇ ਖੂਬਸੂਰਤ ਜਵਾਬ ਤੁਸੀਂ ਸਿੱਧੂ ਸਾਹਿਬ ਦਿੱਤਾ ਕਿ ਮੁਆਫੀ ਮੰਗਣ ਲਈ ਤਾਂ ਕੋਈ ਮਨਾਹੀ ਨਹੀਂ ਹੈਗੀ ਤੇ ਤੌਹੀਨ ਕਿਤੇ ਨਾ ਕਿਤੇ ਨਹੀਂ ਹੋਈ, ਇਸ ਨੂੰ ਆਪਾਂ ਕਿਤੇ ਨਾ ਕਿਤੇ ਸਹੀ ਨਹੀਂ ਠਹਿਰਾ ਸਕਦੇ।
ਜੀ
ਸਮਾਂ ਬੜਾ ਸੀਮਤ ਹੈ। ਸਦਨ ਦੇ ਵਿੱਚ ਜਿਹੜੀ ਕੁਤਾਹੀ ਹੋਈ ਹੈ, ਸੁਰੱਖਿਆ ਦੇ ਵਿੱਚ ਕੁਤਾਹੀ ਹੋਈ ਹੈ ਸੰਸਦ ਦੀ, ਤੁਸੀਂ ਜਾਣਦੇ ਹੀ ਹੋ। ਇਸ ਮਾਮਲੇ ਦੇ ਵਿੱਚ ਹੁਣ ਟਕਰਾਅ ਹੈ ਜਿਹੜਾ ਉਹ ਇਸ ਤਰ੍ਹਾਂ ਵੱਧ ਗਿਆ ਹੈ ਕਿ ਉੱਥੇ ਜਿਹੜੀ ਕਾਰਵਾਈ ਹੈ ਉਹ ਨਹੀਂ ਹੋ ਰਹੀ। ਵਿਰੋਧੀ ਕਹਿ ਰਹੇ ਨੇ ਕਿ ਮਾਮਲੇ ਦੇ ਜਾਂਚ ਹੋਣੀ ਚਾਹੀਦੀ ਹੈ, ਦੇਸ਼ ਦੇ ਗ੍ਰਹਿ ਮੰਤਰੀ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ ਕਿ ਤੁਸੀਂ ਭਾਰਤ ਦੇ ਲੋਕਤੰਤਰ ਦੇ ਮੰਦਰ ਦੇ ਵਿੱਚ ਹਮਲਾ ਕਿਵੇਂ ਹੋ ਗਿਆ, ਭਾਰਤ ਦੀ ਸਭ ਤੋਂ ਮਜ਼ਬੂਤ ਇਮਾਰਤ ਦੇ ਵਿੱਚ ਹਮਲਾ ਕਿਵੇਂ ਹੋ ਗਿਆ?
ਬਿਲਕੁਲ, ਜਿਸ ਮਾਮਲੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਕੌਮੀ ਪੱਧਰ ਤੇ ਸਾਰੀਆਂ ਧਿਰਾਂ ਦੇ ਲਈ ਚਿੰਤਾ ਦਾ ਮਾਮਲਾ ਤਾਂ ਹੈ ਹੀ ਹੈ। ਜਿਹੜੀ ਮਾਡਰਨ ਕਿਸਮ ਦੀ ਪਾਰਲੀਮੈਂਟ, ਜਿਹਦੇ ਬਾਰੇ ਵੱਡੇ ਦਾਅਵੇ ਕੀਤੇ ਗਏ ਕਿ ਇਸ ਕਿਸਮ ਦੀ ਪੁਰਾਣੀ ਇਮਾਰਤ ਛੱਡ ਕੇ ਨਵੀਂ ਪਾਰਲੀਮੈਂਟ ਜਿਹੜੀ ਲਿਆਂਦੀ ਗਈ ਹੈ, ਉਹਦੀ ਸੁਰੱਖਿਆ 'ਚ ਐਡੀ ਵੱਡੀ ਕੁਤਾਹੀ, ਔਰ ਇਸ ਤਰੀਕੇ ਨਾਲ ਜਿਹੜਾ ਨੌਜਵਾਨਾਂ ਦਾ ਅੰਦਰ ਜਾਣਾ, ਅੰਦਰ ਜਾ ਕੇ ਫਿਰ ਉੱਥੋਂ ਛਲਾਂਗਾਂ ਲਗਾਉਣੀਆਂ ਹੇਠਾਂ, ਬਾਹਰ ਵੀ ਜਿਹੜਾ ਹੈਗਾ ਉਹਨਾਂ ਦੇ ਦੋ ਸਾਥੀਆਂ ਵੱਲੋਂ ਆਪਣੇ ਮੁੱਦਿਆਂ ਨੂੰ ਲੈ ਕੇ ਨਾਅਰੇਬਾਜ਼ੀ ਕਰਨੀ, ਬੇਸ਼ੱਕ police ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਪੁੱਛਗਿੱਛ ਜਿਹੜੀ ਹੈਗੀ ਹੈ, ਐਕਟ ਵੀ ਲਾਗੂ ਹੋ ਰਿਹਾ, ਸਾਰਾ ਕੁਝ ਕੀਤਾ ਜਾ ਰਿਹਾ, ਉਹ ਇੱਕ ਵੱਖਰਾ ਮਾਮਲਾ ਹੈਗਾ।
ਜੀ, ਹੂੰ ਹੂੰ ਜੀ, ਹੂੰ ਹੂੰ ਜੀ, ਹੂੰ
ਪਰ ਇੱਕ ਵੱਡਾ ਸਵਾਲ ਜਿਹੜਾ ਹੈਗਾ, ਦੇਖੋ ਉਹ ਤਾਂ ਗੱਲ ਹੈਗੀ ਜਿਨ੍ਹਾਂ ਨੇ ਕਾਰਵਾਈ ਕੀਤੀ ਹੈ ਉਹਨਾਂ ਦੀ ਪੁੱਛਗਿੱਛ, ਕਿਹੜੇ ਐਕਟ ਲੱਗਦੇ ਆ, ਕੀ ਸਜ਼ਾਵਾਂ ਮਿਲਦੀਆਂ, ਉਹ ਇੱਕ ਵੱਖਰਾ ਮੁੱਦਾ ਹੈ।
ਜੀ,
ਪਰ ਪਾਰਲੀਮੈਂਟ ਦੀ ਜਦੋਂ ਗੱਲ ਆਉਂਦੀ ਹੈ ਸੁਰੱਖਿਆ ਦੀ, ਸਭ ਤੋਂ ਵੱਡਾ ਹੈਗਾ ਗ੍ਰਹਿ ਮੰਤਰਾਲਾ।
ਹੂੰ ਹੂੰ
ਗ੍ਰਹਿ ਮੰਤਰਾਲਾ ਤਾਂ ਜਵਾਬਦੇਹ ਹੋਏਗਾ ਹੀ ਹੋਏਗਾ ਨਾ।
ਬਿਲਕੁਲ।
ਮੈਂ ਦੇਖ ਰਿਹਾ ਸੀਗਾ ਕਿ ਲੋਕ ਸਭਾ ਜਿਹੜੇ ਸਪੀਕਰ ਹੈ ਉਹਨਾਂ ਨੇ ਗੱਲ ਕਹੀ ਹੈ ਜੀ, ਕਹਿੰਦੇ ਜਿਹੜੀ ਪਾਰਲੀਮੈਂਟ ਹੈਗੀ ਹੈ ਇਹ ਕਹਿੰਦੇ ਮੇਰੇ ਅਧਿਕਾਰ ਖੇਤਰ 'ਚ ਆਉਂਦੀ ਹੈ।
ਹੂੰ ਹੂੰ
ਬਿਲਕੁਲ ਵਾਜਬ ਗੱਲ ਕਹੀ ਉਹਨਾਂ ਨੇ, ਪਾਰਲੀਮੈਂਟ ਜ਼ਰੂਰ ਇਹਨਾਂ ਦੇ ਅਧਿਕਾਰ ਖੇਤਰ 'ਚ ਆਉਂਦੀ ਹੈ, ਪਰ ਜੇ ਕੋਈ ਬਾਹਰੋਂ ਆ ਕੇ ਕਾਰਵਾਈ ਕਰੇਗਾ ਉਹ ਕਿਵੇਂ ਸਪੀਕਰ ਦੇ ਅਧਿਕਾਰ ਹੇਠਾਂ ਹੋਈ?
ਹੂੰ ਜੀ ਬਿਲਕੁਲ। ਵਿਰੋਧੀ ਕਹਿ ਰਹੇ ਨੇ ਕਿ
ਉਹ ਤਾਂ ਸਿੱਧੇ ਤੌਰ ਤੇ ਅਮਿਤ ਸ਼ਾਹ ਦੇ ਅਧਿਕਾਰ ਹੇਠਾਂ ਹੋਈ। ਹੁਣ ਜੇ ਵਿਰੋਧੀ ਧਿਰ ਦੇ ਆਗੂਆਂ ਨੂੰ ਉੱਥੇ ਜਿਹੜਾ ਹੈ ਕਿ ਜਦੋਂ ਜਿੰਦਾਬਾਦ ਮੁਰਦਾਬਾਦ ਕਰ ਰਹੇ ਸੀ, ਨਾਅਰੇਬਾਜ਼ੀ ਕਰ ਰਹੇ ਸੀ, ਮੰਗ ਕਰ ਰਹੇ ਸੀ ਕਿ ਇਸ ਮਾਮਲੇ ਤੇ ਸਰਕਾਰ ਨੂੰ ਆ ਕੇ ਜਵਾਬਦੇਹ ਹੋਣਾ ਚਾਹੀਦਾ, ਐਡਾ ਵੱਡਾ ਮਾਮਲਾ ਜਿਹੜਾ ਵਾਪਰਿਆ।
ਹੂੰ ਹੂੰ
ਹੁਣ ਵਿਰੋਧੀ ਧਿਰ ਦਾ ਕਹਿਣਾ ਹੈ ਕਿ ਜੇ ਉਹਨਾਂ ਵੱਲੋਂ ਕੋਈ ਇੱਦਾਂ ਦੀ ਕੁਤਾਹੀ ਕੀਤੀ ਜਾਂਦੀ ਤਾਂ ਕਿਸੇ ਪਾਰਲੀਮੈਂਟ ਮੈਂਬਰ ਨੂੰ ਪਾਰਲੀਮੈਂਟ ਤੋਂ ਮੁਅੱਤਲ ਕਰਨ ਲਈ, ਉਹਨੂੰ ਬਾਹਰ ਕੱਢਣ ਦੇ ਲਈ ਕੋਈ ਸਮਾਂ ਨਹੀਂ ਸੀ ਛੱਡਣਾ ਜਿਹੜਾ ਹੈਗਾ, ਫੌਰੀ ਤੌਰ ਤੇ ਕਾਰਵਾਈ ਹੋਣੀ ਸੀ, ਜਿਹਦੇ ਨਾਲ ਪੂਰਾ ਦੇਸ਼ ਹਿੱਲ ਗਿਆ ਇਸ ਕਾਰਵਾਈ ਦੇ ਨਾਲ।
ਹੂੰ ਬਿਲਕੁਲ, ਕੋਈ ਕਸਰ ਨਹੀਂ ਛੱਡਣੀ ਸੀ। ਹੂੰ ਜੀ,
ਤੇ ਗ੍ਰਹਿ ਮੰਤਰੀ ਉਹ ਕਹਿੰਦੇ ਵੀ ਬਿਆਨ ਵੀ ਨਾ ਦੇਵੇ ਆ ਕੇ।
ਹੂੰ
ਵੈਸੇ ਤਾਂ ਮੰਗ ਕਰ ਰਹੇ ਆ ਕਿ ਗ੍ਰਹਿ ਮੰਤਰੀ ਇਸ ਮਾਮਲੇ 'ਚ ਉਹਨੂੰ ਮੁਅੱਤਲ ਕੈਬਨਿਟ ਚੋਂ ਕੱਢਿਆ ਜਾਏ, ਜਿਹੜਾ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਮੰਤਰਾਲਾ ਉਹਦੇ ਅਧੀਨ ਆਉਂਦਾ।
ਜੀ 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 ਹੂੰ
ਪਰ ਬਿਆਨ ਤਾਂ ਦੇਵੇ ਘੱਟੋ ਘੱਟ, ਨਾ ਪ੍ਰਧਾਨ ਮੰਤਰੀ ਨਾ ਗ੍ਰਹਿ ਮੰਤਰੀ ਇਸ ਮਾਮਲੇ ਤੇ ਕੋਈ ਬਿਆਨਬਾਜ਼ੀ ਨਹੀਂ ਕਰ ਰਹੇ।
ਜੀ ਜੀ
ਉਲਟਾ ਹੋਇਆ ਇਹ ਕਿ ਜਿਹੜੇ ਮੰਗ ਕਰ ਰਹੇ ਹੈ ਉਹਨਾਂ ਚੌਦਾਂ ਪਾਰਲੀਮੈਂਟ ਮੈਂਬਰਾਂ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ।
ਹੂੰ ਜੀ
ਸੋ ਜਵਾਬਦੇਹ ਤਾਂ ਹੋਣਾ ਬਣਦਾ ਹੀ ਬਣਦਾ ਹੈ, ਕਿਉਂਕਿ ਸਾਡੇ ਦੇਸ਼ ਲਈ ਬੜੀ ਚਿੰਤਾ ਦਾ ਤੇ ਬੜੀ ਕੁਤਾਹੀ ਦਾ ਬਹੁਤ ਵੱਡਾ ਮਾਮਲਾ ਹੈਗਾ।
ਜੀ ਹੂੰ
ਕਿਉਂ ਵਾਪਰਿਆ, ਜਵਾਬਦੇਹ ਤਾਂ ਸਰਕਾਰ ਹੀ ਹੋਏਗੀ ਨਾ।
ਹੂੰ ਬਿਲਕੁਲ। ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ ਤੁਹਾਡੇ ਵਿਚਾਰਾਂ ਲਈ।
ਮਿਹਰਬਾਨੀ।
ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਕਿਹਾ ਕਿ ਤੁਸੀਂ ਕਾਰਵਾਈ ਬੇਸ਼ੱਕ ਬਾਅਦ ਚ ਕਰ ਲਿਓ, ਪਰ ਘੱਟੋ ਘੱਟ ਦੇਸ਼ ਦੇ ਗ੍ਰਹਿ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਇਸ ਵੱਡੀ ਸੁਰੱਖਿਆ ਕੁਤਾਹੀ ਦੇ ਮਾਮਲੇ ਦੇ ਵਿੱਚ ਬਿਆਨ ਤਾਂ ਆਪਣਾ ਸਾਂਝਾ ਕਰਨ ਨਾ। ਇਹੀ ਅਪੀਲ ਹੈ ਸਾਡੀ ਇਸ ਪ੍ਰੋਗਰਾਮ ਦੇ ਜ਼ਰੀਏ। ਇਹਨਾਂ ਸ਼ਬਦਾਂ ਦੇ ਨਾਲ ਹੀ ਤੁਹਾਡੇ ਤੋਂ ਆਗਿਆ ਲਵਾਂਗੇ। ਮੈਨੂੰ ਗੋਪਾਲ ਸਿੰਘ ਸਿੱਧੂ ਨੂੰ, ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ ਦਿਓ ਆਗਿਆ। ਧੰਨਵਾਦ।